ਮਾਨਯੋਗ ਜਿੰਨੀਆਂ ਵੀ ਇੱਥੇ ਸ਼ਖਸੀਅਤਾਂ ਇਕੱਠੀਆਂ ਹੋਈਆਂ, ਮੈਂ ਤਹਿ ਦਿਲੋਂ ਆਪ ਵੱਲੋਂ, ਯਮਲਾ ਜੀ, ਸਵਰਨ ਯਮਲਾ ਜੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ। ਇਸ ਮੇਲੇ ਦੀ ਇਹਨਾਂ ਨੂੰ ਬਹੁਤ ਵੱਡੀ ਵੱਡੀ ਵਧਾਈ ਹੋਵੇ। ਮੇਲੇ ਮੈਂ ਵੀ ਉੱਥੇ ਇੰਗਲੈਂਡ ਦੇ ਵਿੱਚ ਯਮਲਾ ਜੀ ਦੇ ਕਰਾਏ, ਫਿਰ ਮੈਂ ਦੋ ਹਜ਼ਾਰ ਵਿੱਚ ਇੱਧਰ ਆ ਗਿਆ ਤੋ ਮੇਲੇ ਫਿਰ ਮੁੜ ਕੇ ਉੱਥੋਂ ਬੰਦ ਕਰ ਦਿੱਤੇ। ਮੈਂ ਉੱਥੇ ਬਾਈ ਤੇਈ ਮੇਲੇ ਕਰਾਏ। ਮੇਲੇ ਪਿੱਛੇ ਜਿਹੜਾ ਆ ਬਹੁਤ ਕੁਛ ਹੋਣਾ ਜ਼ਰੂਰੀ ਆ, ਕਲਾਕਾਰਾਂ ਨੂੰ ਸੱਦਣਾ, ਬਾਕੀ ਯਾਰਾਂ ਦੋਸਤਾਂ ਨੂੰ, ਬੜਾ ਇਹ ਇੰਨਾ ਸੌਖਾ ਨਹੀਂ ਕੰਮ, ਇਹ ਗੱਲ ਕਵਾਂ। ਤੇ ਸਭ ਤੋਂ ਪਹਿਲਾਂ ਮੈਂ ਯਮਲਾ ਜੀ ਨੂੰ ਸ਼ਰਧਾਂਜਲੀ ਦੇਣ ਲੱਗਾ ਹਾਂ। ਫੁੱਲਾਂ ਵਿੱਚੋਂ ਫੁੱਲ ਵੇਖਿਆ ਸੋਹਣਾ ਫੁੱਲ ਗੁਲਾਬ ਦਾ, ਫੁੱਲਾਂ ਵਿੱਚੋਂ ਫੁੱਲ ਵੇਖਿਆ ਸੋਹਣਾ ਫੁੱਲ ਗੁਲਾਬ ਦਾ, ਰਾਗੀਆਂ ਵਿੱਚੋਂ ਰਾਗੀ ਵੇਖਿਆ ਯਮਲਾ ਜੱਟ ਪੰਜਾਬ ਦਾ। ਉਹਦੀ ਤੂੰਬੀ ਤੁਰਲਾ ਤੰਬਾ ਨਹੀਂ ਕੋਈ ਅਪਣਾ ਸਕਿਆ, ਉਹਦੀ ਤੂੰਬੀ ਤੁਰਲਾ ਤੰਬਾ ਨਹੀਂ ਕੋਈ ਅਪਣਾ ਸਕਿਆ, ਉਹਦੇ ਵਰਗੇ ਸੁੱਚੇ ਸੱਚੇ ਗੀਤ ਨਹੀਂ ਕੋਈ ਗਾ ਸਕਿਆ। ਵਿੱਚ ਰਿਕਾਰਡਾਂ ਚੜ੍ਹਦਾ ਜਾਵੇ ਪਾਣੀ ਜਿਵੇਂ ਚਨਾਬ ਦਾ, ਰਾਗੀਆਂ ਵਿੱਚੋਂ ਰਾਗੀ ਵੇਖਿਆ ਯਮਲਾ ਜੱਟ ਪੰਜਾਬ ਦਾ। ਸਤਿਗੁਰ ਨਾਨਕ ਲੀਲਾ ਵਾਲੇ ਗੀਤ ਉਹਨਾਂ ਨੇ ਗਾਏ, ਬਾਜਾਂ ਵਾਲੇ ਆ ਜਾ ਕਹਿ ਕੇ ਠੰਡ ਕਲੇਜੇ ਪਾਏ। ਨਹੀਂ ਨਜ਼ਰੀ ਕਿਤੇ ਆਉਂਦਾ ਸਾਨੂੰ ਮੁਖੜਾ ਅੱਜ ਜਨਾਬ ਦਾ, ਰਾਗੀਆਂ ਵਿੱਚੋਂ ਰਾਗੀ ਵੇਖਿਆ ਯਮਲਾ ਜੱਟ ਪੰਜਾਬ ਦਾ। ਸੋ ਕਿਉਂਕਿ ਜਿਹੜੀ ਹੈ ਸ਼ਰਧਾਂਜਲੀ ਉਹਨਾਂ ਦੇ ਗੀਤਾਂ ਤੋਂ ਹੀ ਸ਼ੁਰੂ ਕਰੀਏ ਤਾਂ ਵਧੀਆ ਆ। ਆਪਣੀ ਸੱਤਿਆ ਸਪਤਾ ਦੇ ਵਿੱਚ ਬੜੇ ਪਿਆਰ ਨਾਲ ਵੰਡੀ, ਆਪਣੀ ਸੱਤਿਆ ਸਪਤਾ ਦੇ ਵਿੱਚ ਬੜੇ ਪਿਆਰ ਨਾਲ ਵੰਡੀ, ਵਿੰਗੇ ਟੇਢੇ ਜਾਂਦੇ ਨੂੰ ਵੀ ਪਾਇਆ ਸਿੱਧੀ ਡੰਡੀ। ਰਹੂ ਦੁਨੀਆ ਤੇ ਨਾਮ ਚਮਕਦਾ ਉਹਨਾਂ ਦੇ ਉਪਕਾਰ ਦਾ, ਰਾਗੀਆਂ ਵਿੱਚੋਂ ਰਾਗੀ ਵੇਖਿਆ ਯਮਲਾ ਜੱਟ ਪੰਜਾਬ ਦਾ। ਸੁਣੋ ਜੱਟਾ ਨਿਰਮਲ ਜੀ ਨੂੰ ਲੱਗੇ ਗੀਤ ਪਿਆਰੇ, ਨਾਮ ਸਾਈਂ ਦਾ ਲਈਏ ਸਖੀਆ ਹੋ ਜਾਣ ਪਾਰ ਉਤਾਰੇ। ਉਹਦੀਆਂ ਗੱਲਾਂ ਉਹੀਓ ਜਾਣੇ, ਉਹਦੀਆਂ ਗੱਲਾਂ ਉਹੀਓ ਜਾਣੇ, ਜੋ ਸੀ ਸੁਰ ਅਲਾਪ ਦਾ, ਰਾਗੀਆਂ ਵਿੱਚੋਂ ਰਾਗੀ ਵੇਖਿਆ ਯਮਲਾ ਜੱਟ ਪੰਜਾਬ ਦਾ। ਸੋ ਇਹ ਸ਼ਰਧਾਂਜਲੀ ਉਹਨਾਂ ਨੂੰ। ਤੋ ਮੈਂ ਜੋ ਕੁਝ ਵੀ ਬੋਲਣਾ ਆਪਣਾ ਤਕਰੀਬਨ ਤਕਰੀਬਨ ਇੱਧਰ ਉੱਧਰੋਂ ਫੜ ਲਈਦਾ ਤਾਂ ਤਕਰੀਬਨ ਤਕਰੀਬਨ ਮੈਂ ਆਪ ਜਿਹੜਾ ਹੈਗਾ ਲਿਖਿਆ ਬੋਲਦਾ। ਇੱਕ ਨਾ ਮੇਰੀ ਟੈਲੀਵਿਜ਼ਨ ਤੇ ਇੰਟਰਵਿਊ ਚੱਲਦੀ ਸੀ, ਤਾਂ ਮੈਨੂੰ ਸਵਾਲ ਕੀਤਾ, ਕੁੜੀ ਇੰਟਰਵਿਊ ਕਰਦੀ ਸੀ, ਉਹ ਕਹਿੰਦੀ ਸੀ ਵੀ ਅੱਜ ਦੇ ਰਾਗ ਬਾਰੇ ਤੁਸੀਂ ਦੱਸ ਕੇ ਜਾਓ ਕੁਛ।
ਮੈਂ ਉਹਨੂੰ ਕਿਹਾ, ਬੀਬਾ, ਰਾਗ ਜਿਹੜਾ ਵਾ ਹਰ ਦਸ ਸਾਲ ਬਦਲ ਜਾਂਦਾ, ਹਰ ਪੀੜ੍ਹੀ ਦਰ ਪੀੜ੍ਹੀ। ਪਿਛਲੇ ਰਾਗ ਜਿਹੜੇ ਉਹ ਚਲੇ ਗਏ, ਹੁਣ ਨਵੇਂ ਰਾਗ ਆਏ। ਪਹਿਲੀ ਗੱਲ ਤੇ ਹੁਣ ਵਾਲਿਆਂ ਨੂੰ ਜੋ ਜਿਹੜੀ ਅਸੀਂ ਗੱਲ ਕਹਿਣੀ ਉਹ ਸਮਝ ਹੀ ਨਹੀਂ ਲੱਗਣੀ ਵੀ ਕੀ ਕਹਿੰਦੇ ਆ। ਨਾ ਉਹ ਖੂਹ ਰਹਿੰਦੇ ਆ, ਨਾ ਉਹ ਕੋਈ ਉਹ ਪੁਰਾਣੀਆਂ ਚੀਜ਼ਾਂ ਨਹੀਂ ਰਹੀਆਂ। ਉੱਥੇ ਮੈਂ ਬੋਲਿਆ, ਰਾਗ ਬਦਲ ਗਏ, ਸਾਜ਼ ਬਦਲ ਗਏ, ਬਦਲ ਗਈਆਂ ਸਬਜ਼ੀਆਂ, ਸਰ੍ਹੋਂ ਦੇ ਸਾਗ ਬਦਲ ਗਏ, ਬਦਲ ਗਈ ਦੁਨੀਆ, ਦੁਨੀਆ ਦੇ ਰਿਵਾਜ ਬਦਲ ਗਏ, ਗੱਲਾਂ ਉਹ ਕਥੀਆਂ ਕਹੀਆਂ ਨਾ ਰਹੀਆਂ, ਉਹ ਬੰਦੇ ਨਾ ਰਹੇ, ਉਹ ਦਹੀਆਂ ਨਾ ਰਹੀਆਂ, ਉਹ ਰੰਬੇ ਨਾ ਰਹੇ, ਉਹ ਕਹੀਆਂ ਨਾ ਰਹੀਆਂ, ਉਹ ਗਾਈਆਂ ਨਾ ਰਹੀਆਂ, ਉਹ ਮਹੀਆਂ ਨਾ ਰਹੀਆਂ, ਲਾਲੇ ਲਾਲੀਆਂ ਵਹੀਆਂ ਨਾ ਰਹੀਆਂ, ਨਰਮੇ ਮਸਰ ਮਕਈਆਂ ਨਾ ਰਹੀਆਂ, ਉਹ ਬੀਬੀਆਂ ਸਿਆਣੀਆਂ ਸੁਹਾਣੀਆਂ ਨਾ ਰਹੀਆਂ, ਦੁੱਧ ਤੇ ਨੇਤਰੇ ਮਧਾਣੀਆਂ ਨਾ ਰਹੀਆਂ, ਚਿਹਰਿਆਂ ਤੇ ਨੂਰ ਤੇ ਜਵਾਨੀਆਂ ਨਾ ਰਹੀਆਂ, ਆਨੇ ਟਕੇ ਪੈਸੇ ਤੇ ਦਵਾਨੀਆਂ ਨਾ ਰਹੀਆਂ, ਬੋਹੜ ਥੜੇ ਪਿੱਪਲ ਨਿਸ਼ਾਨੀਆਂ ਨਾ ਰਹੀਆਂ। ਸਾਰੀ ਗੱਲ ਖੋਲ ਖੋਲ ਦੱਸੀ ਜਾ ਕੇ ਨਿਰਮਲਾ, ਉਹ ਜੱਟਾਂ ਦੇ ਹੱਥਾਂ 'ਚ ਪੁਰਾਣੀਆਂ ਨਹੀਂ ਰਹੀਆਂ। ਕਿਉਂਕਿ ਜਿਹੜਾ ਰਾਗ ਆ ਨਾ, ਰਾਗ ਹੈ ਜਿਹੜਾ, ਇਹ ਬਦਲ ਜਾਂਦਾ ਵਾ। ਹੁਣ ਵਾਲੇ ਰਾਗ ਦੀ ਸਾਨੂੰ ਨਹੀਂ ਸਮਝ ਲੱਗਦੀ, ਸਾਡੇ ਵਾਲੇ ਰਾਗ ਦੀ ਇਹਨਾਂ ਨੂੰ ਨਹੀਂ ਸਮਝ ਲੱਗਦੀ। ਤਿੱਖੀ ਤੇਜ਼ ਤਲਵਾਰ ਤੋਂ ਕੰਧ ਵੇਖੀ, ਇੱਧਰ ਸਵਰਗ ਤੇ ਇੱਧਰ ਜੇ ਨਰਕ ਲੋਕੋ। ਧਰਮਰਾਜ ਦੇ ਵਿੱਚ ਦਰਬਾਰ ਜਾਣਾ ਏ, ਉਹਨੇ ਰਾਈ ਨਹੀਂ ਛੱਡਣਾ ਫਰਕ ਲੋਕੋ। ਭੂੰਡ ਗੰਦਗੀ ਵਿੱਚ ਗਲਤਾਨ ਰਹਿੰਦਾ, ਭੂੰਡ ਗੰਦਗੀ ਵਿੱਚ ਗਲਤਾਨ ਰਹਿੰਦਾ ਏ, ਗੰਦ ਖਾਣ ਦਾ ਜਿਹਨੂੰ ਜੇ ਠੱਕ ਲੋਕੋ। ਔਰ ਫੁੱਲਾਂ ਤੋਂ ਬੈਠ ਕੇ ਰਸ ਪੀਂਦਾ, ਉਹ ਨਹੀਂ ਮਾਰਦਾ ਗੰਦ ਨੂੰ ਬਰਕ ਲੋਕੋ। ਧਰਮੀ ਵਾਸਤੇ ਸਦਾ ਸੁਵਰਗ ਖੁੱਲ੍ਹੇ, ਪਾਪੀ ਦੋਜ਼ਖੀਂ ਜਾਣਗੇ ਗਰਕ ਲੋਕੋ। ਵੇਖੋ ਜੱਟ ਸਮਾਜ ਨੂੰ ਦੇ ਗਿਆ ਜੇ ਹਰ ਇੱਕ ਚੀਜ਼ ਚੋਂ ਕੱਢ ਕੇ ਅਰਕ ਲੋਕੋ।
ਇਹ ਜਿਹਨੂੰ ਲੋਕੀ ਕਹਿਣ ਪੰਜਾਬੀ, ਇਹ ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ। ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ। ਇਹ ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ। ਇਸ ਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ। ਇਹ ਜਿਹਨੂੰ ਲੋਕੀ, ਜਿਹਨੂੰ ਲੋਕੀ, ਜਿਹਨੂੰ ਲੋਕੀ ਕਹਿਣ ਪੰਜਾਬੀ। ਇਹ ਅੰਬੀ ਉੱਤੇ ਕੋਇਲ ਬੈਠੀ ਇਹਦਾ ਗੀਤ ਪਈ ਗਾਵੇ। ਗਾ ਗਾ ਟੱਪੇ ਸੋਹਣੇ ਨਗਮੇ ਤੂੰ ਕਲੇਜੇ ਪਾਵੇ। ਇਹਦੇ ਵਿੱਚ ਧੀ ਆਪਣੀ ਦੀ ਹਰ ਨੇ ਤੋਰੀ ਡੋਲੀ। ਜਿਹਨੂੰ ਲੋਕੀ, ਜਿਹਨੂੰ ਲੋਕੀ, ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ। ਇਸ ਦੇ ਵਿੱਚ ਵੀ ਬਾਬਾ ਨਾਨਕ ਜਪਜੀ ਸਾਹਿਬ ਉਚਾਰੇ, ਕਲਗੀਆਂ ਵਾਲਾ ਖੜਾ ਕੇਸਗੜ੍ਹ ਇਸ ਦੇ ਵਿੱਚ ਲਲਕਾਰੇ। ਇਸ ਦੇ ਵਿੱਚ ਜਾਂਬਾਜ਼ਾਂ ਨੇ ਖੂਨ ਦੀ ਖੇਡੀ ਹੋਲੀ। ਜਿਹਨੂੰ ਲੋਕੀ, ਜਿਹਨੂੰ ਲੋਕੀ, ਜਿਹਨੂੰ ਲੋਕੀ ਕਹਿਣ ਪੰਜਾਬੀ। ਇਸ ਦੇ ਵਿੱਚ ਹੀ ਤੇਗ ਬਹਾਦਰ ਦਿੱਲੀ ਸੀਸ ਚੜ੍ਹਾਇਆ। ਇਸ ਦੇ ਵਿੱਚ ਹੀ ਤੇਗ ਬਹਾਦਰ ਦਿੱਲੀ ਸੀਸ ਚੜ੍ਹਾਇਆ। ਵਾਰ ਸਾਰਾ ਪਰਿਵਾਰ ਉਹਨਾਂ ਨੇ ਉੱਚਾ ਰੁਤਬਾ ਪਾਇਆ। ਵਾਰ ਸਾਰਾ ਪਰਿਵਾਰ ਉਹਨਾਂ ਨੇ ਉੱਚਾ ਰੁਤਬਾ ਪਾਇਆ। ਇਸ ਦੇ ਵਿੱਚ ਹੀ ਭਗਤ ਕਬੀਰ ਨੇ ਸ਼ਬਦਾਂ ਦੀ ਗੰਢ ਖੋਲ੍ਹੀ। ਜਿਹਨੂੰ ਲੋਕੀ, ਜਿਹਨੂੰ ਲੋਕੀ, ਜਿਹਨੂੰ ਲੋਕੀ ਕਹਿਣ ਪੰਜਾਬੀ। ਇਸ ਦੇ ਵਿੱਚ ਹੀ ਬਾਜਾਂ ਵਾਲੇ ਚਿੜੀਆਂ ਤੋਂ ਬਾਜ ਤੁੜਾਇਆ। ਇਸ ਦੇ ਵਿੱਚ ਹੀ ਬਾਜਾਂ ਵਾਲੇ ਚਿੜੀਆਂ ਤੋਂ ਬਾਜ ਤੁੜਾਇਆ। ਜਿਸ ਨੇ ਉਸ ਦਾ ਅੰਮ੍ਰਿਤ ਛਕਿਆ, ਲੱਖ ਨਾਲ ਇੱਕ ਲੜਾਇਆ। ਜਿਸ ਨੇ ਉਸ ਦਾ ਅੰਮ੍ਰਿਤ ਛਕਿਆ, ਲੱਖ ਨਾਲ ਇੱਕ ਲੜਾਇਆ। ਇਹ ਕੋਈ ਐਡੀ ਸਾਰ ਨਾ ਜਾਣੇ, ਇਹ ਆਲੀ ਹੈ ਪੋਲੀ। ਜਿਹਨੂੰ ਲੋਕੀ, ਜਿਹਨੂੰ ਲੋਕੀ, ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ। ਜਿਹਨੂੰ ਲੋਕੀ ਕਹਿਣ ਪੰਜਾਬੀ, ਪੰਜ ਦਰਿਆਂ ਦੀ ਬੋਲੀ।
ਦੋ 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 ਕੁ ਲਾਈਨਾਂ ਕਹਿਣੀਆਂ, ਫਿਰ ਮੈਂ ਮੁੜ ਕੇ ਇਹਨਾਂ ਜੀ ਕਰੂਗਾ ਟਾਈਮ ਦੇ ਦੇਣ, ਨਹੀਂ ਤੇ ਬਾਹਲੀ ਲੋੜ ਵੀ ਨਹੀਂ ਹੈਗੀ। ਦੱਸਣ ਲੱਗਾ ਹਾਜ਼ਮੇ ਬਾਰੇ। ਮੈਂ ਇੱਕ ਥਾਂ ਗਿਆ ਤਾਂ ਉੱਥੇ ਅਖੰਡ ਪਾਠ ਦਾ ਭੋਗ ਪਿਆ, ਮੈਂ ਬਾਹਰ ਬਹਿ ਗਿਆ ਤੇ ਮੇਰੇ ਕੋਲ ਇੱਕ ਗ੍ਰੰਥੀ ਬੈਠਾ ਆਣ ਕੇ, ਤੋ ਉਸਲ ਵੱਟੇ ਜੇ ਲੈਂਦਾ। ਜ਼ਿਆਦਾ ਮਾਝੇ ਵਾਲਿਆਂ ਨੂੰ ਪਤਾ ਵੀ ਉਸਲ ਵੱਟੇ ਕੀ ਹੁੰਦੇ ਆ। ਮੈਂ ਉਹਨੂੰ ਪੁੱਛਿਆ, ਕੀ ਗੱਲ ਹੋ ਗਈ ਆ ਭਾਈ ਜੀ, ਏਦਾਂ ਕਿਉਂ ਕਰਦੇ ਆ? ਕਹਿੰਦਾ, ਯਾਰ ਖੀਰ ਬੜੀ ਸਵਾਦ ਸੀ, ਦੋ ਤਿੰਨ ਕਟੋਰੀਆਂ ਖਾ ਲਈਆਂ। ਤੋ ਮੈਂ ਫਿਰ ਲਿਖ ਲਿਆ ਉੱਤੇ, ਖਾਧੀ ਖੀਰ ਤੇ ਪੈ ਗਈਆਂ ਮੁਸ਼ਕਲਾਂ ਨੇ, ਖਾਣ ਲੱਗਿਆਂ ਨਾ ਰਤਾ ਪਰਵਾਹ ਕੀਤੀ। ਮੈਂ ਚਿਮਚਿਆਂ ਦੇ ਨਾਲ ਹੀ ਖਾਈ ਜਾਵਾਂ, ਨਾ ਕੜਛੀਆਂ ਨਾਲ ਵਰਤਾ ਦਿੱਤੀ। ਦੁਖਿਆ ਪੇਟ ਤੇ ਗਿਆ ਮੈਂ ਡਾਕਟਰ ਕੋਲੇ, ਟੀਕਾ ਲਾ ਕੇ ਮੈਨੂੰ ਦਵਾ ਦਿੱਤੀ। ਤੜਫ ਤੜਫ ਕੇ ਸਾਰੀ ਰਾਤ ਲੰਘੀ, ਉਹਨੇ ਰਤਾ ਨਾ ਮੈਨੂੰ ਆਰਾਮ ਦਿੱਤੀ। ਦਿਨ ਚੜ੍ਹਿਆ ਤੇ ਯਾਰਾਂ ਦੋਸਤਾਂ ਨੇ, ਦਿਨ ਚੜ੍ਹਿਆ ਤੇ ਯਾਰਾਂ ਦੋਸਤਾਂ ਨੇ ਫਟਾਫਟ ਸੀ ਮੈਨੂੰ ਸਲਾਹ ਦਿੱਤੀ। ਚਿੱਠੀ ਲਿਖ ਕੇ ਇੱਕ ਹਕੀਮ ਤੋੜੀ, ਝੱਟ ਹੱਥ ਸੀ ਮੇਰੇ ਫੜਾ ਦਿੱਤੀ। ਢੂੰਡ ਢੰਡੇਨਿਆਂ ਲੱਭਿਆ ਹਕੀਮ ਯਾਰੋ, ਢੂੰਡ ਢੰਡੇਨਿਆਂ ਲੱਭਿਆ ਹਕੀਮ ਯਾਰੋ, ਨਬਜ਼ ਉਹਦੇ ਹੱਥ ਫੜਾ ਦਿੱਤੀ। ਵੇਖੀ ਨਬਜ਼ ਤੇ ਉਹਨੇ ਝੱਟ ਪੱਟ ਮੈਨੂੰ ਇੱਕ ਨਿੱਕੀ ਜਿਹੀ ਪੁੜੀ ਬਣਾ ਦਿੱਤੀ। ਖਾਧੀ ਪੁੜੀ ਤੇ ਪੇਟ ਨੂੰ ਆਰਾਮ ਆਇਆ, ਖਾਧੀ ਪੁੜੀ ਤੇ ਪੇਟ ਨੂੰ ਆਰਾਮ ਆਇਆ, ਜਾਨ ਤੜਫਦੀ ਸ਼ਾਂਤ ਕਰਾ ਦਿੱਤੀ। ਨਿਰਮਲ ਸਿਆਂ, ਮੁਫਤ ਦੀ ਖੀਰ ਖਾ ਕੇ ਤੇ ਜਾਨ ਕੰਡਿਆਂ ਵਿੱਚ ਫਸਾ ਦਿੱਤੀ।